ਦੋਸਤੋ, ਹਰ ਇੱਕ ਇਨਸਾਨ ਆਪਣੀ ਜ਼ਿੰਦਗੀ 'ਚ ਦੋ ਚੀਜ਼ਾਂ ਸਭ ਤੋਂ ਜ਼ਿਆਦਾ ਚਾਹੁੰਦਾ, ਇੱਕ ਪਿਆਰ, ਦੂਜੀ ਖੁਸ਼ੀ। ਤੇ ਇਹਨਾਂ ਨੂੰ ਹਾਸਲ ਕਰਨ ਦੇ ਲਈ ਦਿਨ ਰਾਤ ਭੱਜਿਆ ਫਿਰਦਾ, ਪੈਸੇ ਦੀ ਦੌੜ ਦੇ ਵਿੱਚ ਪੈ ਜਾਂਦਾ, ਦਿਨ ਰਾਤ ਪੈਸੇ ਕਮਾਉਂਦਾ। ਕਾਹਦੇ ਲਈ ਕਮਾਉਂਦਾ? ਤਾਂ ਕਿ ਮੈਨੂੰ ਦੋ ਪਲ ਸਕੂਨ ਤੇ ਖੁਸ਼ੀ ਮਿਲ ਸਕੇ, ਪਰ ਮਿਲਦੀ ਫੇਰ ਵੀ ਨਹੀਂ। ਤੇ ਇਸ ਖੁਸ਼ੀ ਦੀ ਤਲਾਸ਼ 'ਚ ਭਟਕਦਾ ਭਟਕਦਾ ਕਿਸੇ ਨਾ ਕਿਸੇ ਨੈਗੇਟਿਵ ਐਡਿਕਸ਼ਨ ਦਾ ਸ਼ਿਕਾਰ ਹੋ ਜਾਂਦਾ, ਜਿਹਦੇ 'ਚ ਸਭ ਤੋਂ ਜ਼ਿਆਦਾ ਕਾਮਨ ਅੱਜ ਕੱਲ੍ਹ ਸੋਸ਼ਲ ਮੀਡੀਆ ਦੀ ਐਡਿਕਸ਼ਨ ਆ। ਫੇਸਬੁੱਕ 'ਤੇ, YouTube 'ਤੇ ਇੱਕ ਵਾਰੀ ਬੈਠ ਕੇ ਮੋਬਾਈਲ ਫੜ ਕੇ ਰੀਲਾਂ ਦੇਖਣ ਲੱਗ ਗਏ, ਘੰਟਾ ਘੰਟਾ ਖਰਾਬ ਕਰ ਲੈਣਾ। ਜਾਂ ਜਿੰਨੇ ਵੀ ਆਪਣੇ ਨਸ਼ੇ ਨੇ, ਟਰਾਮਾਡੋਲ ਗੋਲੀਆਂ ਖਾਣ ਲੱਗ ਜਾਣਾ, ਸਮੈਕ, ਭੁੱਕੀ, ਅਫੀਮ, ਸ਼ਰਾਬ, ਸਮੋਕਿੰਗ। ਕਿਉਂਕਿ ਜਿਹੜਾ ਵੀ ਕੰਮ ਕਰਕੇ ਆਪਾਂ ਨੂੰ ਇੱਕ ਵਾਰੀ ਮਨ 'ਚ ਖੁਸ਼ੀ ਦਾ ਅਹਿਸਾਸ ਮਿਲ ਗਿਆ, ਆਪਣਾ ਮਨ ਵਾਰ-ਵਾਰ ਉਸ ਕੰਮ ਕਰਨ ਨੂੰ ਦਿਲ ਕਰਦਾ ਵੀ ਮੈਨੂੰ ਦੁਬਾਰਾ ਉਹ ਖੁਸ਼ੀ ਦਾ ਜਿਹੜਾ ਪਲ ਆ ਦੁਬਾਰਾ ਮਿਲ ਸਕੇ। ਤੇ ਇਸ ਖੁਸ਼ੀ ਦੀ ਤਲਾਸ਼ ਦੇ ਵਿੱਚ ਆਖਿਰ ਇਹੋ ਜਿਹੀ ਕਿਹੜੀ ਚੀਜ਼ ਆ ਜਿਹਦੀ ਆਪਣੇ ਅੰਦਰ ਜਦੋਂ ਘਾਟ ਹੋ ਜਾਂਦੀ, ਆਪਣਾ ਮਨ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ? ਕਿਉਂ ਆਪਣਾ ਮਨ ਬੁਝਿਆ ਬੁਝਿਆ ਰਹਿਣ ਲੱਗ ਜਾਂਦਾ? ਕਿਉਂ ਕਿਸੇ ਨਾਲ ਗੱਲ ਕਰਨ ਨੂੰ ਦਿਲ ਨਹੀਂ ਕਰਦਾ? ਸ਼ਿਵ ਕੁਮਾਰ ਬਟਾਲਵੀ ਦੀਆਂ ਇੰਨੀਆਂ ਲਾਈਨਾਂ ਨੇ, ਕਬਰਾਂ ਵਰਗੀ ਖਾਮੋਸ਼ੀ ਹੈ ਇਸ ਮਨ ਦੇ ਅੰਦਰ, ਚਿਹਰੇ ਤੇ ਰੌਣਕ ਤਾਂ ਬਸ ਪਰਦਾ ਹੈ। ਇਸ ਖੁਸ਼ੀ ਨੂੰ ਆਖਿਰ ਆਪਾਂ ਕਿੱਥੋਂ ਪ੍ਰਾਪਤ ਕਰੀਏ, ਕਿਵੇਂ ਲੱਭੀਏ, ਕਿਹੜੇ ਉਹ ਨੈਚੁਰਲ ਤਰੀਕੇ ਨੇ ਜਿਨ੍ਹਾਂ ਨਾਲ ਆਪਾਂ ਆਪਣੇ ਮਨ ਨੂੰ ਖੁਸ਼ ਰੱਖ ਸਕੀਏ? ਇਹ ਸਾਰਾ ਅੱਜ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗਾ ਮੈਂ, ਤਾਂ ਵੀਡੀਓ ਨੂੰ ਧਿਆਨ ਨਾਲ ਸੁਣਿਓ। ਦੋਸਤੋ, ਜਦੋਂ ਵੀ ਆਪਾਂ ਕੋਈ ਕੰਮ ਜਿਹੜਾ ਕਰਦੇ ਹਾਂ, ਉਹਦੇ ਨਾਲ ਜਦੋਂ ਆਪਾਂ ਨੂੰ ਜਿਹੜਾ ਖੁਸ਼ੀ ਮਿਲਦੀ ਹੈ, ਜਿਹੜਾ ਆਪਾਂ ਸ਼ਿੱਦਤ ਨਾਲ ਦਿਲੋਂ ਕਰਦੇ ਹਾਂ, ਆਪਣੇ ਬ੍ਰੇਨ ਦੇ ਵਿੱਚ ਉਦੋਂ ਇੱਕ ਕੈਮੀਕਲ ਰਿਲੀਜ਼ ਹੁੰਦਾ, ਉਹਦਾ ਨਾਮ ਹੈ ਡੋਪਾਮੀਨ। ਤੇ ਇਹ ਡੋਪਾਮੀਨ ਨੂੰ ਹੈਪੀ ਹਾਰਮੋਨ ਦਾ ਵੀ ਨਾਮ ਦਿੱਤਾ ਜਾਂਦਾ, ਕਿਉਂਕਿ ਇਹ ਆਪਾਂ ਨੂੰ ਜਦੋਂ ਉਦੋਂ ਰਿਲੀਜ਼ ਹੋਣਾ ਜਦੋਂ ਆਪਾਂ ਨੂੰ ਮਨ ਬਹੁਤ ਖੁਸ਼ੀ ਦੇ ਵਿੱਚ ਹੁੰਦਾ, ਜਦੋਂ ਆਪਾਂ ਖੁਸ਼ੀ ਨੂੰ ਫੀਲ ਕਰ ਰਹੇ ਹੁੰਦੇ ਹਾਂ। ਤੇ ਇਹ ਆਪਾਂ ਨੂੰ ਮਿਲਦਾ ਕਿੱਥੋਂ ਆ? ਡਾਈਟ ਦੇ ਵਿੱਚੋਂ। ਡਾਈਟ ਦੇ ਵਿੱਚ ਇੱਕ ਅਮਾਈਨੋ ਐਸਿਡ ਹੁੰਦਾ ਫਿਨਾਈਲ ਅਲੇਨਾਈਨ, ਉਹਦੇ ਤੋਂ ਇਹ ਬਣਦਾ, ਮਤਲਬ ਬ੍ਰੇਨ ਦੇ ਵਿੱਚ ਇਹ ਫਿਰ ਰਿਲੀਜ਼ ਹੁੰਦਾ ਜੇ ਆਪਾਂ ਉਹ ਡਾਈਟ ਆਪਾਂ ਲੈਂਦੇ ਹਾਂ। ਉਹ ਸਾਰਾ ਮੈਂ ਅਖੀਰ 'ਚ ਤੁਹਾਨੂੰ ਦੱਸੂੰਗਾ, ਮਤਲਬ ਕਿਵੇਂ ਕਿਵੇਂ ਇਹਨੂੰ ਫਿਰ ਵਧਾਉਣਾ ਤੇ ਇਹਦੇ ਕੰਮ ਕੀ ਨੇ ਆਪਣੀ ਜ਼ਿੰਦਗੀ ਦੇ ਵਿੱਚ। 3M, ਇਹ ਆਪਾਂ ਨੂੰ ਮੂਡ ਨੂੰ ਜਿਹੜਾ ਖੁਸ਼ ਕਰਦਾ, ਜਿਹੜੀਆਂ ਆਪਣੀਆਂ ਬੋਡੀ ਦੀਆਂ ਮੂਵਮੈਂਟਸ ਨੇ ਉਹਦੇ 'ਚ ਹੈਲਪ ਕਰਦਾ, ਤੇ ਤੀਜਾ ਮੂਵਮੈਂਟਸ ਤੇ ਮੂਡ ਮੋਟੀਵੇਸ਼ਨ। ਜਿਹੜੇ ਆਪਾਂ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦਾ ਜਿਹੜਾ ਆਪਣਾ ਮਨ ਜਿਹੜਾ ਮੋਟੀਵੇਟ ਹੁੰਦਾ, ਇਸੇ ਹਾਰਮੋਨ ਕਰਕੇ, ਜਿਹੜਾ ਕੈਮੀਕਲ ਆ, ਇਹਦੇ ਕਰਕੇ ਆਪਾਂ ਮੋਟੀਵੇਟ ਫੀਲ ਕਰਦੇ ਹਾਂ ਵੀ ਮੈਂ ਫਸਟ ਆਉਣਾ ਜਾਂ ਮੈਂ ਕੋਈ ਰੇਸ ਜਿੱਤਣੀ ਆ ਜਾਂ ਮੈਂ ਆਹ ਕੰਮ ਕਰਨਾ। ਜੇ ਜਦੋਂ ਇਹਦੀ ਘਾਟ ਹੋ ਜਾਂਦੀ ਆ ਡੋਪਾਮੀਨ ਦੀ, ਤਾਂ ADHD ਜਿਹੜੀ ਬਿਮਾਰੀ ਆ, ਜਿਹੜੀ ਬਹੁਤ ਕਾਮਨ ਅੱਜ ਕੱਲ੍ਹ ਬੱਚਿਆਂ ਦੇ ਵਿੱਚ, ਟਿਕ ਕੇ ਨਹੀਂ ਬੈਠਦੇ, ਟੱਪੀ ਜਾਂਦੇ ਨੇ, ਕਲਾਸ 'ਚ ਵੀ ਨਹੀਂ ਟਿਕ ਕੇ ਬੈਠ ਸਕਦੇ। ਪਾਰਕਿੰਸਨ ਡਿਜ਼ੀਜ਼, ਜਿਹ 'ਚ ਬੰਦਾ ਐਂ ਕੰਬਣ ਲੱਗ ਜਾਂਦਾ, ਵਾਈਬਰੇਟ ਕਰਨ ਲੱਗ ਜਾਂਦਾ, ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ। ਇਹ ਸਾਰੀਆਂ ਜਿਹੜੀਆਂ ਇਹ ਬਿਮਾਰੀਆਂ ਨੇ, ਇਹਨਾਂ 'ਚ ਡੋਪਾਮੀਨ ਦਾ ਲੈਵਲ ਘੱਟ ਜਾਂਦਾ, ਤਾਂ ਇਹ ਹੁੰਦੀਆਂ ਨੇ। ਇਹਦੀ ਜਿਹੜੀ ਖੋਜ ਆ, 19ਵੀਂ ਸਦੀ ਦੇ ਵਿੱਚ ਵਿਗਿਆਨੀਆਂ ਨੇ ਸਟਾਰਟ ਕਰਤੀ ਸੀ। ਹੌਲੀ ਹੌਲੀ ਮਤਲਬ 50 ਸਾਲ ਬਾਅਦ ਉਹ ਇਸ ਨਤੀਜੇ 'ਤੇ ਪਹੁੰਚੇ ਵੀ ਜਦੋਂ ਵੀ ਆਪਾਂ ਕੋਈ ਕੰਮ ਕਰਦੇ ਹਾਂ ਜਿਹਦੇ ਤੋਂ ਆਪਾਂ ਨੂੰ ਖੁਸ਼ੀ ਮਿਲਦੀ ਹੈ, ਬਹੁਤ ਖੁਸ਼ੀ ਦਾ ਮਤਲਬ ਆਪਣੇ ਅੰਦਰ ਅਹਿਸਾਸ ਹੁੰਦਾ, ਤਾਂ ਇੱਕ ਆਪਣੇ ਬ੍ਰੇਨ ਦੇ ਵਿੱਚ ਕੈਮੀਕਲ ਰਿਲੀਜ਼ ਹੁੰਦਾ। ਤਾਂ ਉਦੋਂ ਉਹਨਾਂ ਨੇ ਇਹਨੂੰ ਡੋਪਾਮੀਨ ਦਾ ਨਾਮ ਦਿੱਤਾ ਵੀ ਇਹਦੇ ਕਰਕੇ ਆਪਾਂ ਨੂੰ ਖੁਸ਼ੀ ਦਾ ਅਹਿਸਾਸ ਹੁੰਦਾ ਜਦੋਂ ਇਹ ਆਪਣੇ ਬ੍ਰੇਨ ਦੇ ਵਿੱਚ ਰਿਲੀਜ਼ ਹੁੰਦਾ। ਇਹਨੂੰ ਆਪਾਂ ਇਸ ਖੁਸ਼ੀ ਦੇ ਅਹਿਸਾਸ ਦੇ ਵਿੱਚ ਭੱਜਦੇ ਭੱਜਦੇ ਕਿਸੇ ਨਾ ਕਿਸੇ ਨੈਗੇਟਿਵ ਜਿਹੜੀਆਂ ਐਡਿਕਸ਼ਨ ਨੇ, ਉਹਨਾਂ ਦਾ ਅਕਸਰ ਸ਼ਿਕਾਰ ਹੋ ਜਾਂਦੇ ਹਾਂ। ਉਹ ਕਿਵੇਂ, ਉਹ ਸਾਰਾ ਹੁਣ ਮੈਂ ਤੁਹਾਨੂੰ ਦੱਸੂੰਗਾ ਵੀਡੀਓ ਦੇ ਵਿੱਚ। ਕਿਉਂਕਿ ਜਦੋਂ ਆਪਾਂ ਲੋ ਫੀਲ ਕਰਦੇ ਹਾਂ, ਡਿਪਰੈਸ਼ਨ 'ਚ ਹੁੰਦੇ ਹਾਂ, ਕੋਈ ਨਾ ਕੋਈ ਚੀਜ਼ ਆਪਾਂ ਨੂੰ ਚਾਹੀਦੀ ਆ ਵੀ ਉਹਨੂੰ ਆਪਣੇ ਜਿਹੜੇ ਮਾਈਂਡ ਨੂੰ ਅਪ ਕਰ ਸਕੇ, ਆਪਣਾ ਮੂਡ ਖੁਸ਼ ਕਰ ਸਕੇ। ਆਪਣਾ ਡੋਪਾਮਾਈਨ ਜਿਹੜਾ ਲੈਵਲ ਆ ਘਟਿਆ ਹੁੰਦਾ ਉਸ ਪਲ ਦੇ ਵਿੱਚ, ਤਾਂ ਜਿਹੜੇ ਅਨਹੈਲਦੀ ਵੇਜ਼ ਨੇ, ਜ਼ਿਆਦਾ ਮਨ ਜਿਹੜਾ ਆਪਣਾ ਉਹਨਾਂ ਵੱਲ ਭੱਜਦਾ, ਜਿਹੜੀ ਨੈਗੇਟਿਵ ਐਡਿਕਸ਼ਨ ਨੇ। ਜਿਵੇਂ ਕੋਈ ਕਿਸੇ ਨੂੰ, ਜਿਵੇਂ ਹੁਣ ਕੋਈ ਡਿਪਰੈਸ਼ਨ ਦੇ ਵਿੱਚ ਆ, ਕਿਸੇ ਨੇ ਕਹਿ ਦਿੱਤਾ, ਜਾਂ ਤਾਂ ਮੈਨੂੰ ਨੀਂਦ ਨਹੀਂ ਆਉਂਦੀ, ਮਨ ਨਹੀਂ ਲੱਗਦਾ, ਕਿਸੇ ਦੋਸਤ ਮਿੱਤਰ ਨੇ ਕਹਿ ਦਿੱਤਾ ਵੀ ਤੂੰ ਦੋ ਪੈਗ ਲਾ ਲਿਆ ਕਰ। ਉਹ ਬੰਦੇ ਨੇ ਜਦੋਂ ਇੱਕ ਦਿਨ ਲਾ ਲਏ, ਉਹਨੂੰ ਬੜਾ ਮਤਲਬ ਮਨ ਖੁਸ਼ ਅਪ ਜਿਹਾ ਫੀਲ ਲੱਗਦਾ ਵੀ ਮੈਂ ਤਾਂ ਬੜਾ, ਇਹ ਤਾਂ ਵਧੀਆ ਲੱਗਣ ਲੱਗ ਗਿਆ ਮੈਨੂੰ ਤਾਂ ਇਹਦੇ ਨਾਲ, ਮੈਂ ਤਾਂ ਬੜਾ ਡਿਪਰੈਸ਼ਨ ਦੇ ਵਿੱਚ ਸੀ। ਫਿਰ ਉਹ ਜਿਹੜਾ ਅਹਿਸਾਸ ਆ ਉਦੋਂ ਖੁਸ਼ੀ ਦਾ ਜਿਹੜਾ ਅਪ, ਉਦੋਂ ਇਹ ਡੋਪਾਮਾਈਨ ਰਿਲੀਜ਼ ਹੁੰਦਾ। ਫਿਰ ਜਦੋਂ ਉਹ ਥੋੜ੍ਹੇ ਚਿਰ ਦੇ ਲਈ ਹੁੰਦਾ, ਪਰ ਇਹ ਟੈਂਪਰੇਰੀ, ਪਰ ਫਿਰ ਇੱਕ ਦੋ ਦਿਨ ਬਾਅਦ ਉਹਦਾ ਮਨ ਜਿਹੜਾ ਬੰਦੇ ਦਾ ਜਦੋਂ ਲੋ ਹੋਇਆ ਹੁੰਦਾ, ਉਹੀ ਖੁਸ਼ੀ ਦਾ ਅਹਿਸਾਸ ਦੁਬਾਰਾ ਫਿਰ ਤਲਾਸ਼ਦਾ ਵੀ ਮੈਨੂੰ ਦੁਬਾਰਾ ਉਹ ਮਿਲ ਸਕੇ। ਫਿਰ ਬੰਦਾ ਫੇਰ ਦੁਬਾਰਾ ਪੈਗ ਲਾਉਣ ਲਈ ਭੱਜਦਾ। ਮੈਂ ਮਤਲਬ ਜਿਹਨੂੰ ਕਹਿੰਦੇ ਨੇ ਕੀੜੇ ਉੱਠਦੇ ਨੇ ਮੇਰੇ ਅੰਦਰ, ਉਹ ਅਕਸਰ ਉਹ ਡਿਪਰੈਸ਼ਨ ਹੁੰਦਾ ਜਿਹੜੇ ਕੀੜੇ ਉੱਠਣੇ ਨੇ। ਇਸੇ ਤਰ੍ਹਾਂ ਹੀ ਬੰਦਾ ਜਿਹੜਾ ਲੋ ਫੀਲ ਕਰ ਰਿਹਾ, ਮਤਲਬ ਕੰਮ ਕਰਨ ਨੂੰ ਦਿਲ ਨਹੀਂ ਕਰ ਰਿਹਾ, ਉਹ ਡਿਪਰੈਸ਼ਨ ਦੇ ਵਿੱਚ ਆ, ਉਹਨੂੰ ਕਹਿੰਦੇ ਨੇ ਤੂੰ ਅਫੀਮ ਖਾ ਲਾ ਮਾੜੀ ਜਿਹੀ।
ਜੇ ਹੁਣ ਜਿਵੇਂ ਉਹ ਚਮਕੀਲੇ ਦਾ ਗਾਣਾ ਵੀ ਆ, ਖਾਧੀ ਹੋਵੇ ਚਿੱਤ ਉੱਡੂ ਉੱਡੂ ਕਰਦਾ, ਜਿਹੜਾ ਅਮਲੀ ਦਾ ਜਿਹੜਾ ਗਾਣਾ ਗਾਇਆ ਹੋਇਆ ਉਹਨੇ ਅਫੀਮ 'ਤੇ, ਉਹ ਇਹੀ ਹੈ ਜਿਹੜੀ ਮਨ ਦੀ ਸਟੇਟ ਆ। ਖਾਧੀ ਹੋਵੇ ਚਿੱਤ ਉੱਡੂ ਉੱਡੂ ਕਰਦਾ, ਪਤਾ ਨਹੀਂ ਅੱਗੇ ਕੀ ਆ ਕਹਿੰਦੇ ਨੇ ਉਹ। ਅਤੇ ਉਹਦੇ ਵਿੱਚ ਫਿਰ ਇਹੀ ਆ, ਮਤਲਬ ਜਦੋਂ ਖਾ ਲਈ ਅਫੀਮ, ਡੋਪਾਮੀਨ ਰਿਲੀਜ਼ ਹੋਣਾ ਉਹਦੇ ਨਾਲ, ਆਪਣਾ ਜਿਹੜਾ ਮਤਲਬ ਮਾਇੰਡ ਨੇ ਤਾਂ ਅਪ ਹੋਣਾ। ਅਤੇ ਇਸੇ ਤਰ੍ਹਾਂ ਹੀ ਜੇ ਕੋਈ ਸਮੋਕਿੰਗ ਕਰਨ ਲੱਗ ਗਿਆ, ਇੱਕ ਵਾਰੀ ਜਦੋਂ ਕੀਤੀ ਪਹਿਲੀ ਵਾਰੀ, ਜਾਂ ਕੋਈ ਭੰਗ ਦਾ ਨਸ਼ਾ ਕੀਤਾ, ਮਨ ਬੜਾ ਮਤਲਬ ਚੜ੍ਹਦੀਆਂ ਕਲਾ 'ਚ ਹੋ ਜਾਂਦਾ, ਖੁਸ਼ ਹੋ ਜਾਂਦਾ ਬੰਦਾ, ਹੱਸੀ ਜਾਂਦਾ, ਉਹ ਡੋਪਾਮੀਨ ਰਿਲੀਜ਼ ਹੁੰਦਾ ਉਦੋਂ, ਜਿਹੜਾ ਬੰਦਾ ਡਿਪਰੈਸ਼ਨ ਦੇ ਵਿੱਚੋਂ ਉਸ ਪਲ ਦੇ ਲਈ ਬਾਹਰ ਆ ਜਾਂਦਾ। ਫਿਰ ਉਹੀ ਜਿਹੜਾ ਮਨ ਦੁਬਾਰਾ ਉਸ ਪਲ ਨੂੰ ਜਿਹੜਾ ਮਾਣਨਾ ਚਾਹੁੰਦਾ, ਤਾਂ ਕਿ ਦੁਬਾਰਾ ਮੈਂ ਉਹੀ ਰਸ ਪ੍ਰਾਪਤ ਕਰ ਸਕਾਂ, ਜਿਹੜਾ ਉਹੀ ਸਵਾਦ ਦੁਬਾਰਾ ਲੈ ਸਕਾਂ। ਅਤੇ ਉਸ ਸਵਾਦ ਲੈਣ ਦੇ ਚੱਕਰ ਦੇ ਵਿੱਚ ਬੰਦਾ ਐਡਿਕਸ਼ਨ ਦਾ ਸ਼ਿਕਾਰ ਹੋ ਜਾਂਦਾ। ਸਾਰੇ ਨਸ਼ੇ ਇਸੇ ਤਰ੍ਹਾਂ ਹੀ ਨੇ ਜਿੰਨੇ ਵੀ ਇਹ ਨੈਗੇਟਿਵ ਨੇ। ਅਤੇ ਫਿਰ ਇਹ ਅਨਹੈਲਦੀ ਵੇਜ਼ ਨੇ ਜਿਹਨਾਂ ਦੀ ਆਪਾਂ ਐਡਿਕਸ਼ਨ ਦਾ ਸ਼ਿਕਾਰ ਹੋ ਜਾਂਦੇ। ਬੱਚੇ ਜਿਹੜੇ ਨੇ ਅਕਸਰ ਵੀਡੀਓ ਗੇਮ ਨੇ ਜਿਹੜੇ, ਉਹਦਾ ਸ਼ਿਕਾਰ ਹੋ ਜਾਂਦੇ ਨੇ। ਵੀਡੀਓ ਗੇਮ ਖੇਡੀ ਜਾਣੀ ਆ, ਉਹਨਾਂ ਦਾ ਜਿਹੜਾ ਉਸ ਟਾਈਮ ਡੋਪਾਮੀਨ ਰਿਲੀਜ਼ ਹੁੰਦਾ, ਉਹ ਫਿਰ ਉਹ ਉਸ ਅਹਿਸਾਸ ਨੂੰ ਦੁਬਾਰਾ ਭਾਲਦਾ ਜਿਹੜਾ ਮਨ ਆ, ਉਹ ਫਿਰ ਉਹ ਛੱਡ ਨਹੀਂ ਹੁੰਦੀ। ਇਹੀ ਜਿਹੜਾ ਸੋਸ਼ਲ ਮੀਡੀਆ ਦਾ, ਸੋਸ਼ਲ ਮੀਡੀਆ 'ਤੇ ਤੁਸੀਂ ਡਿਪਰੈਸ਼ਨ 'ਚੋਂ ਮਨ ਉਦਾਸ ਆ, ਆਪਾਂ ਮੋਬਾਇਲ ਚੱਕਦੇ ਹਾਂ, ਰੀਲਾਂ ਦੇਖਣ ਲੱਗ ਜਾਂਦੇ ਹਾਂ। ਕੋਈ ਫਨੀ ਵੀਡੀਓ ਦੇਖ ਲਈ, ਕੋਈ ਹਾਸੇ ਵਾਲੀ, ਆਪਾਂ ਨੂੰ ਉਦੋਂ ਖੁਸ਼ੀ ਮਿਲਦੀ ਆ ਦੇਖ ਕੇ। ਉਸ ਪਲ ਦੇ ਲਈ ਆਪਾਂ ਨੂੰ ਐਂ ਲੱਗਦਾ ਵੀ ਮੇਰਾ ਡਿਪਰੈਸ਼ਨ ਦੂਰ ਹੋ ਗਿਆ। ਪਰ ਉਹ ਡਿਪਰੈਸ਼ਨ ਉਸ ਟੈਂਪਰੇਰੀ ਫੇਜ਼ ਦੇ ਵਿੱਚ ਇੱਕ ਪਲ ਦੇ ਲਈ ਦੂਰ ਹੁੰਦਾ, ਉਹਦਾ ਇਫੈਕਟ ਸਿਰਫ ਉਨੀ ਦੇਰ ਆ। ਜਦ ਤੁਸੀਂ ਛੱਡਤਾ, ਅਗਲੇ ਦਿਨ ਫੇਰ ਲੋ ਫੀਲ ਕਰਦੇ ਹੋ, ਤੁਹਾਡਾ ਮਨ ਫੇਰ ਦੁਬਾਰਾ ਮੋਬਾਇਲ ਲਈ ਚੱਕਣ ਨੂੰ ਭੱਜਦਾ ਵੀ ਮੈਂ ਫੇਰ ਦੇਖਾਂ ਦੁਬਾਰਾ ਉਹ ਕੀ ਸੀ, ਮਤਲਬ ਜਿਹੜਾ ਮੈਨੂੰ ਕੱਲ੍ਹ ਇੰਨਾ ਖੁਸ਼ੀ ਦਾ ਅਹਿਸਾਸ ਹੋਇਆ ਵੀ ਮੇਰਾ ਮਨ ਜਿਹੜਾ ਠੀਕ ਹੋ ਗਿਆ ਦੇਖਣ ਤੋਂ ਬਾਅਦ, ਅੱਜ ਫੇਰ ਮੈਂ ਰੀਲਾਂ ਦੇਖਾਂ। ਅਤੇ ਰੀਲਾਂ ਦੇਖਦੇ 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 ਹੌਲੀ ਹੌਲੀ ਅੱਧਾ ਘੰਟਾ, ਘੰਟਾ ਰੋਜ਼ ਇਸ ਤਰ੍ਹਾਂ ਹੀ ਲੰਘਣਾ ਸ਼ੁਰੂ ਹੋ ਜਾਂਦਾ। ਅਤੇ ਫਿਰ ਅਲਟੀਮੇਟਲੀ ਕੀ ਹੁੰਦਾ, ਆਪਣੇ ਤੋਂ ਰਿਹਾ ਨਹੀਂ ਜਾਂਦਾ, ਕਿਉਂਕਿ ਆਪਣਾ ਮਨ ਦੁਬਾਰਾ ਉਹੀ ਅਹਿਸਾਸ ਚਾਹੁੰਦਾ। ਕਿਉਂਕਿ ਕਿਸੇ ਦੀ ਘਰ ਵਾਲੀ ਨਾਲ ਲੜਾਈ ਹੋ ਗਈ ਜਾਂ ਬੱਚਿਆਂ ਨਾਲ ਨਹੀਂ ਬਣਦੀ, ਉਹ ਬੰਦਾ ਜਿੰਨਾ ਜ਼ਿਆਦਾ ਡਿਪਰੈਸ਼ਨ 'ਚ ਹੁੰਦਾ, ਉਨਾ ਹੀ ਜ਼ਿਆਦਾ ਸੋਸ਼ਲ ਮੀਡੀਆ ਵੱਲ ਉਹਦਾ ਜਿਹੜਾ ਝੁਕਾਅ ਹੋ ਜਾਂਦਾ। ਸੋਸ਼ਲ ਮੀਡੀਆ 'ਤੇ ਕੋਈ ਦੇਖਾਂ ਆਪਣਾ, ਮਤਲਬ ਜਿਹੜਾ ਉਹ ਖੁਸ਼ੀ ਪ੍ਰਾਪਤ ਕਰ ਸਕਾਂ, ਜਿਹੜੀ ਮੇਰਾ ਮਨ ਜਿਹੜਾ ਬੁਝਿਆ ਹੋਇਆ ਅੰਦਰੋਂ।
ਕਿਉਂਕਿ ਉਹ ਸਵਾਦ ਬਾਰ-ਬਾਰ ਲੈਣਾ ਚਾਹੁੰਦਾ ਬੰਦੇ ਦਾ ਮਨ ਫਿਰ ਉਹੀ, ਚਾਹੇ ਉਹ ਕਿਸੇ ਤਰ੍ਹਾਂ ਉਹਨੂੰ ਆਵੇ। ਜੇ ਬੱਚਾ ਤਾਂ ਉਹਨੇ ਵੀਡੀਓ ਗੇਮ ਖੇਡੀ ਜਾਣੀ ਆ, ਜੇ ਕੋਈ 25-30 ਸਾਲ ਦਾ, 20 ਸਾਲ ਦਾ, ਉਹਨੇ ਸੋਸ਼ਲ ਮੀਡੀਆ ਨੂੰ ਚੁੰਬੜ ਜਾਣਾ ਜਾਂ ਕਿਸੇ ਨਸ਼ੇ ਦੇ ਵਿੱਚ ਪੈ ਜਾਣਾ, ਜਾਂ ਜਿਹੜਾ ਗੈਂਬਲਿੰਗ ਦਾ ਜਿਹੜਾ ਲੱਤ ਆ, ਐਡਿਕਸ਼ਨ ਆ, ਉਹ ਵੀ ਇਹੀ ਆ ਜੂਏ ਦੀ। ਕਿਸੇ ਨੂੰ ਸ਼ੋਪਿੰਗ ਦੀ ਹੋ ਜਾਂਦੀ ਆ, ਅੱਜ ਚੀਜ਼ ਖਰੀਦ ਲਿਆਂਦੀ, ਜਿਹੜੀ ਅਕਸਰ ਲੇਡੀਜ਼ ਨੂੰ ਹੁੰਦੀ ਇਹ, ਸੂਟ ਖਰੀਦ ਲਿਆਂਦਾ, ਇੱਕ ਪਲ ਲਈ ਉਹਨਾਂ ਦਾ ਮਨ ਜਿਹੜਾ, ਜੇ ਘਰ ਵਾਲਿਆਂ ਨਾਲ ਲੜਾਈ ਵੀ ਹੋਈ ਹੋਵੇ, ਸ਼ੋਪਿੰਗ ਕਰ ਆਂਦੇ, ਖੁਸ਼ ਹੋ ਜਾਂਦਾ। ਪਰ ਉਹ ਖੁਸ਼ੀ ਥੋੜ੍ਹੇ ਦੇਰ ਦੀ ਹੁੰਦੀ ਆ, ਉਹ ਜ਼ਿਆਦਾ ਦੇਰ ਨਹੀਂ ਉਹ ਰਹਿੰਦੀ। 2-3 ਦਿਨ ਬਾਅਦ ਫੇਰ ਉਹਨਾਂ ਦਾ ਮਨ ਦੁਬਾਰਾ ਕਰਨਾ ਵੀ ਮੈਂ ਫੇਰ ਕੁਛ ਖਰੀਦ ਕੇ ਲੈ ਕੇ ਆਵਾਂ, ਬਾਜ਼ਾਰ ਜਾ ਕੇ ਆਵਾਂ, ਘੁੰਮ ਕੇ ਆਵਾਂ। ਉਹ ਡੋਪਾਮੀਨ ਜਿਹੜਾ ਉਹਨਾਂ ਦਾ ਲੈਵਲ ਘਟਦਾ, ਉਹ ਇਸ ਚੀਜ਼ ਨੂੰ ਸਮਝ ਨਹੀਂ ਪਾਉਂਦੇ, ਜਿਹੜਾ ਮਤਲਬ ਤੁਹਾਨੂੰ ਆਪਾਂ ਨੂੰ ਨਹੀਂ ਇਸ ਬਾਰੇ ਗਿਆਨ ਜਦੋਂ ਵੀ ਇਹ ਹੁੰਦਾ ਕਿਉਂ ਇਸ ਤਰ੍ਹਾਂ ਮੈਨੂੰ ਡਿਪਰੈਸ਼ਨ। ਤਾਂ ਇਹ ਜਿਹੜੇ ਸਾਰੇ ਨੈਗੇਟਿਵ ਵੇਜ਼ ਨੇ ਜਿਨ੍ਹਾਂ ਨਾਲ ਆਪਾਂ ਆਪਣਾ ਡੋਪਾਮੀਨ ਲੈਵਲ ਅਪ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੋਈ ਮਾਸਟਰਬੇਸ਼ਨ ਦੇ ਵਿੱਚ ਪੈ ਜਾਂਦਾ ਜਾਂ ਪੋਰਨ ਜਿਹੜਾ ਬਲੂ ਫਿਲਮ ਪੋਰਨ ਜਿਹੜੀ ਪੋਰਨੋਗ੍ਰਾਫੀ ਉਹਦੇ 'ਚ ਪੈ ਜਾਂਦਾ ਕਈਆਂ ਦਾ ਮਨ, ਦੇਖੀ ਜਾਣੀ ਆ, ਕਿਉਂਕਿ ਉਹਦੇ 'ਚ ਉਹਨਾਂ ਨੂੰ ਜਿਹੜਾ ਡੋਪਾਮੀਨ ਰਿਲੀਜ਼ ਹੁੰਦਾ, ਉਹ ਦੇਖਣ ਨਾਲ ਮਨ ਨੂੰ ਜਿਹੜਾ ਰਸ ਮਿਲਦਾ। ਇਹ ਸਾਰੇ ਜਿਹੜੇ ਨੈਗੇਟਿਵ ਵੇਜ਼ ਨੇ ਜਿਹੜੀਆਂ ਇਹ ਫਿਰ ਐਡਿਕਸ਼ਨ, ਅਲਟੀਮੇਟਲੀ ਐਡਿਕਸ਼ਨ ਬਣ ਜਾਂਦੀਆਂ ਨੇ ਹੌਲੀ ਹੌਲੀ, ਜਿਹਨਾਂ ਦੀ ਮਤਲਬ ਛੱਡਣਾ ਔਖਾ ਹੋ ਜਾਂਦਾ ਬੰਦੇ ਨੂੰ, ਮਤਲਬ ਜਿਹਨਾਂ ਤੋਂ ਖਹਿੜਾ ਛਡਾਉਣਾ ਔਖਾ ਹੋ ਜਾਂਦਾ, ਮਤਲਬ ਉਹਦੇ ਬਿਨਾਂ ਗੁਜ਼ਾਰਾ ਹੀ ਔਖਾ ਹੋ ਜਾਂਦਾ ਬੰਦੇ ਦਾ। ਜੇ ਫੋਨ ਦੀ ਲੱਗ ਗਈ ਤਾਂ ਫੋਨ ਨਹੀਂ ਛੁੱਟਦਾ, ਜਾਂ ਕੋਈ ਨਸ਼ਾ ਲੱਗ ਗਿਆ ਤਾਂ ਉਹ ਨਹੀਂ ਛੁੱਟਦਾ, ਕਿਸੇ ਵੀ ਤਰ੍ਹਾਂ ਜਿਹੜੀ ਐਡਿਕਸ਼ਨ। ਹੁਣ ਸਵਾਲ ਇਹ ਆ, ਆਪਾਂ ਆਪਣੇ ਮਨ ਨੂੰ ਕਿਹੜੇ ਪਾਸੇ ਲੈ ਕੇ ਜਾਈਏ, ਮਤਲਬ ਜਿਹੜੀਆਂ ਪੋਜ਼ੀਟਿਵ ਐਡਿਕਸ਼ਨ ਵੱਲ ਕਿਵੇਂ ਲੈ ਜਾਈਏ, ਕਿਵੇਂ ਆਪਾਂ ਲੱਭੀਏ ਆਪਣੇ ਅੰਦਰੋਂ ਵੀ ਕਿਹੜੀਆਂ ਉਹ ਪੋਜ਼ੀਟਿਵ ਐਡਿਕਸ਼ਨ ਨੇ ਜਿਨ੍ਹਾਂ ਨਾਲ ਮੇਰਾ ਮਨ ਖੁਸ਼ ਰਹੇ ਅਤੇ ਮੇਰਾ ਡੋਪਾਮੀਨ ਲੈਵਲ ਘਟੇ ਨਾ ਅਤੇ ਮੇਰਾ ਮੂਡ ਅਪ ਰਹੇ ਹਮੇਸ਼ਾ। ਉਹ ਆਪਾਂ ਨੂੰ ਆਪਣੇ ਅੰਦਰੋਂ ਲੱਭਣੀਆਂ ਪੈਣੀਆਂ। ਉਹ ਕਿਹੜੀਆਂ ਕਿਹੜੀਆਂ ਹੋ ਸਕਦੀਆਂ ਨੇ? ਸਭ ਤੋਂ ਜ਼ਿਆਦਾ ਜਿਹੜਾ ਇਹਦੇ ਵਿੱਚ ਇਫੈਕਟਿਵ ਆ, ਜਿਹੜਾ ਨੈਚੁਰਲ ਜਿਹੜਾ ਵੇ ਆ, ਮਿਊਜ਼ਿਕ ਆ। ਮਿਊਜ਼ਿਕ ਸੁਣਨਾ ਜਿਹੜਾ ਸਵੇਰੇ ਤੁਸੀਂ, ਜੇ ਤਾਂ ਤੁਹਾਡੀ ਧਾਰਮਿਕ ਪ੍ਰਵਿਰਤੀ ਹੈ ਤਾਂ ਸਪਿਰਚੁਅਲ ਮਿਊਜ਼ਿਕ ਸੁਣੋ, ਕੋਈ ਜਿਹੜਾ ਤੁਹਾਨੂੰ ਸ਼ਬਦ ਆ ਗੁਰਬਾਣੀ ਦਾ ਬਹੁਤ ਜਿਹੜਾ ਤੁਹਾਨੂੰ ਪਸੰਦ ਆ, ਜਿਹੜਾ ਤੁਹਾਡਾ ਮਿਊਜ਼ਿਕ ਜਿਹੜਾ ਤੁਹਾਡੇ ਅੰਦਰ ਲਹਿਰ ਉਠਾਲ ਦਿੰਦਾ, ਮਤਲਬ ਇੱਕ ਤਰੰਗ ਉਠਾਲਦਾ, ਉਹ ਮਿਊਜ਼ਿਕ ਸੁਣੋ, ਸੈਡ Song ਨਹੀਂ। ਕੋਈ ਇਸ ਤਰ੍ਹਾਂ ਦਾ ਜਿਹੜਾ ਸ਼ਬਦ ਆ ਉਹਨੂੰ ਸਵੇਰੇ ਹੀ ਸੁਣੋ। ਜਾਂ ਜੇ ਤੁਹਾਨੂੰ ਫਿਲਮੀ ਗਾਣੇ ਪਸੰਦ ਨੇ ਤਾਂ ਮੈਂ ਤੁਹਾਨੂੰ ਦੋ ਤਿੰਨ ਮੈਂ ਤੁਹਾਨੂੰ ਦੱਸਦਾ ਜਿਹੜੇ ਤੁਸੀਂ ਰੋਜ਼ਾਨਾ ਸੁਣ ਸਕਦੇ ਹੋ। ਬਾਕੀ ਤੁਸੀਂ ਜਿਹੜੇ ਕੋਈ ਤੁਸੀਂ ਇਹਦੇ ਵਿੱਚ ਐਡ ਵੀ ਕਰ ਸਕਦੇ ਹੋ, ਕਮੈਂਟ ਕਰਕੇ ਮੈਨੂੰ ਦੱਸਿਓ। ਇੱਕ ਜਿਹੜਾ ਪਹਿਲਾ ਗਾਣਾ ਸਲਮਾਨ ਖਾਨ ਤੇ ਮਨੀਸ਼ਾ ਕੋਇਰਾਲਾ ਦੀ ਇੱਕ ਫਿਲਮ ਸੀ ਮਨ, ਉਹਦਾ ਗਾਣਾ "आज मैं ऊपर आसमां नीचे, आज मैं आगे ज़माना है पीछे", ਜਿਹੜਾ ਇਹ ਗਾਣਾ। ਦੂਜਾ ਸ਼ਾਹਰੁਖ ਖਾਨ ਦਾ ਯੈਸ ਬੌਸ ਫਿਲਮ ਦੇ ਵਿੱਚ ਸੀ, ਉਹਦੇ 'ਚ ਸੀ "चांद तारे तोड़ लाऊं, सारी दुनिया पर मैं छाऊं, बस इतना सा ख्वाब है"। ਮਤਲਬ ਇਹ ਗਾਣਾ, ਇਹਨੂੰ ਤੁਸੀਂ ਸੁਣਨਾ ਹੀ ਨਹੀਂ, ਇਹਨਾਂ ਨੂੰ ਗਾਣੇ ਨੂੰ ਮਤਲਬ ਇਮੈਜਿਨ ਕਰਨਾ, ਫੀਲ ਕਰਨਾ ਵੀ ਤੁਸੀਂ ਹੋ ਉਹਦੀ ਜਗ੍ਹਾ 'ਤੇ। ਫਿਰ ਦੇਖਿਓ ਤੁਸੀਂ ਜਦੋਂ ਸੁਣਨ ਤੋਂ ਬਾਅਦ ਜਦੋਂ ਸੁਣੋਗੇ, ਤੁਹਾਡਾ ਸਵੇਰੇ ਜੇ ਤੁਸੀਂ ਇਹ ਗਾਣੇ ਸੁਣ ਲਏ, ਮੂਡ ਕਿਵੇਂ ਅਪ ਹੁੰਦਾ, ਕਿਵੇਂ ਖੁਸ਼ ਹੁੰਦਾ ਤੁਹਾਡਾ। ਜਾਂ ਜਿਹੜਾ ਤੁਸੀਂ ਜੇ ਤੁਹਾਨੂੰ ਓਲਡ Song ਪਸੰਦ ਨੇ, ਜਿਹੜੇ ਕਲਾਸਿਕ ਰਜੇਸ਼ ਖੰਨਾ ਦਾ "ਜ਼ਿੰਦਗੀ ਇੱਕ ਸਫ਼ਰ ਹੈ ਸੁਹਾਨਾ", ਮਤਲਬ ਇਸ ਤਰ੍ਹਾਂ ਦੇ Songs ਜਿਹੜੇ ਤੁਹਾਨੂੰ ਮਨ ਨੂੰ ਖੁਸ਼ ਰੱਖਣ, ਮੋਟੀਵੇਟ ਕਰਨ, ਚੜ੍ਹਦੀ ਕਲਾ 'ਚ ਰੱਖਣ। ਜਾਂ ਤੁਸੀਂ ਗੁਰਬਾਣੀ ਜਿਹੜਾ ਤੁਹਾਨੂੰ ਕੋਈ ਸ਼ਬਦ ਆ ਉਹ ਸੁਣ ਸਕਦੇ ਹੋ, ਤੁਹਾਡੀ ਪ੍ਰਵਿਰਤੀ ਆ। ਤਾਂ ਸਭ ਤੋਂ ਜਿਹੜਾ ਨੈਚੁਰਲ ਵੇ ਆ, ਸਭ ਤੋਂ ਵੱਡਾ ਮਿਊਜ਼ਿਕ ਆ, ਕਿਉਂਕਿ ਮਿਊਜ਼ਿਕ ਦਾ ਅਸਰ ਸਾਇੰਟਿਸਟ ਨੇ ਮਤਲਬ ਕਈਆਂ ਨੇ ਦੇਖਿਆ, ਇਹ ਫਸਲਾਂ 'ਤੇ ਵੀ ਦੇਖਿਆ, ਇਹ ਫਸਲਾਂ ਨੂੰ ਖੇਤ ਦੇ ਵਿੱਚ ਆਲੇ ਦੁਆਲੇ, ਮੈਂ ਕਿਤੇ ਪੜ੍ਹਿਆ ਵੀ ਉਹਨੇ ਮਿਊਜ਼ਿਕ ਲਾਤਾ ਕੋਈ ਸਾਇੰਟਿਸਟ ਸੀ, ਪਤਾ ਨਹੀਂ ਕੋਈ ਪਰਸਨ ਸੀ, ਅਤੇ ਉਹਨਾਂ ਨੂੰ ਸਵੇਰੇ ਸ਼ਾਮ ਮਿਊਜ਼ਿਕ ਸੁਣਾਉਂਦਾ ਸੀਗਾ ਉਹ ਰੋਜ਼। ਫਸਲ ਦਾ ਜਿਹੜਾ ਝਾੜ ਆ ਉਹ ਪਹਿਲਾਂ ਨਾਲੋਂ ਬਹੁਤ ਵੱਧ ਗਿਆ, ਨਾ ਉਹਨੂੰ ਫਿਰ ਕੋਈ ਬਿਮਾਰੀ ਲੱਗੀ, ਉਹਨੇ ਮਤਲਬ ਸਪਰੇਅ ਵੀ ਨਹੀਂ ਕੋਈ ਕੀਤੀ। ਮਤਲਬ ਮਿਊਜ਼ਿਕ ਦਾ ਇੰਨਾ ਇਫੈਕਟ ਆ। ਇਸੇ ਤਰ੍ਹਾਂ ਹੀ ਆਪਣੇ ਮਨ ਜਦ ਪਲਾਂਟਸ 'ਤੇ ਇੰਨਾ, ਆਪਣੇ ਮਨ 'ਤੇ ਤਾਂ ਬਹੁਤ ਜ਼ਿਆਦਾ ਪੈਂਦਾ ਉਹਦਾ। ਅਤੇ ਇਹ ਸੀ ਪਹਿਲਾ ਜਿਹੜਾ ਨੈਚੁਰਲ ਵੇ ਡੋਪਾਮੀਨ ਨੂੰ ਵਧਾਉਣ ਦਾ। ਦੂਜਾ ਜਿਹੜਾ ਸਵੇਰੇ ਜਿਹੜੀ 15-20 ਮਿੰਟ ਰੋਜ਼ ਐਕਸਰਸਾਈਜ਼ ਲਾਜ਼ਮੀ ਕਰੋ, ਦੇਖਿਓ ਫਿਰ ਉਸ ਤੋਂ ਬਾਅਦ ਤੁਹਾਨੂੰ ਕਿਵੇਂ ਮਤਲਬ ਫਰੈਸ਼ਨੈਸ ਫੀਲ ਹੁੰਦੀ। ਤੀਜਾ, ਜਿਹੜਾ ਸੂਰਜ ਨਿਕਲਦਾ ਉਹਦੀਆਂ ਕਿਰਨਾਂ ਜਿਹੜੀਆਂ ਨੇ ਉਹ ਪਵਾਓ ਆਪਣੇ 'ਤੇ, ਸਨਲਾਈਟ ਜਿਹੜੀਆਂ ਜਦੋਂ ਸੂਰਜ ਉੱਗ ਰਿਹਾ ਹੁੰਦਾ, ਤਾਂ ਦੇਖਿਓ ਤੁਹਾਨੂੰ ਜਿਹੜਾ ਨੈਚੁਰਲ ਜਿਹੜਾ ਵੇ ਆ, ਕੁਦਰਤ ਨਾਲ ਜਦੋਂ ਤੁਸੀਂ ਜੁੜੋਗੇ, ਪੰਛੀਆਂ ਦੀ ਜਦੋਂ ਤੁਸੀਂ ਆਵਾਜ਼ਾਂ ਸੁਣੋਗੇ, ਐਕਸਰਸਾਈਜ਼ ਕਰੋਗੇ, ਤੁਹਾਨੂੰ ਦੇਖਿਓ ਕਿਵੇਂ ਮਨ ਖੁਸ਼ ਹੋਊਗਾ ਅਤੇ ਨਾਲੇ ਡੋਪਾਮੀਨ ਜਿਹੜਾ ਲੈਵਲ ਵਧੂਗਾ। ਚੌਥਾ ਜਿਹੜਾ ਮਸਾਜ, ਹਫ਼ਤੇ 'ਚ ਜਾਂ 15 ਦਿਨ ਬਾਅਦ ਮਸਾਜ ਮਤਲਬ ਜ਼ਰੂਰ ਕਰੋ ਆਪਣੀ ਬਾਡੀ ਦੀ, ਤੇਲ ਲਾ ਕੇ ਧੁੱਪੇ ਬਹਿ ਜਾਓ ਆਰਾਮ ਨਾਲ ਰਿਲੈਕਸ ਹੋ ਕੇ, ਦੇਖਿਓ ਫਿਰ ਉਸ ਤੋਂ ਬਾਅਦ ਕੀ ਫੀਲ ਹੁੰਦਾ ਤੁਹਾਨੂੰ। ਅਤੇ ਪੰਜਵਾਂ ਜਿਹੜਾ ਸਭ ਤੋਂ ਹੋਰ ਇੰਪੋਰਟੈਂਟ ਆ, ਜਿਹੜਾ ਤੁਹਾਡਾ ਕੋਈ ਬਚਪਨ ਤੋਂ ਲੈ ਕੇ ਹੁਣ ਤੱਕ ਕੋਈ ਸ਼ੌਂਕ ਰਿਹਾ, ਹੁਣ ਉਹ ਤੁਸੀਂ ਨਹੀਂ ਕਰ ਰਹੇ। ਪਹਿਲਾਂ ਤੁਹਾਨੂੰ ਬਹੁਤ ਪਸੰਦ ਸੀ ਕਰਨਾ ਉਹ, ਜਿਹੜਾ ਕੋਈ ਪੋਜ਼ੀਟਿਵ ਸੀਗਾ। ਜਿਵੇਂ ਕਿਸੇ ਨੂੰ ਕੋਈ ਗਾਰਡਨਿੰਗ ਦਾ ਸ਼ੌਂਕ ਸੀ, ਕਿਸੇ ਨੂੰ ਡਾਂਸਿੰਗ ਦਾ ਸ਼ੌਂਕ ਸੀ, ਕਿਸੇ ਨੂੰ ਪੋਇਟਰੀ ਲਿਖਣ ਦਾ ਸ਼ੌਂਕ ਸੀ, ਕਿਸੇ ਨੂੰ ਡਰਾਇੰਗ ਦਾ ਸ਼ੌਂਕ ਸੀ ਬਹੁਤ। ਉਹ ਸ਼ੌਂਕ ਜਿਹੜਾ ਆਪਣਾ ਪਛਾਣਨ ਦੀ ਕੋਸ਼ਿਸ਼ ਕਰੋ ਵੀ ਮੈਨੂੰ ਕੀ ਸੀ, ਮੈਨੂੰ ਕਿਹੜਾ ਮਤਲਬ ਬਚਪਨ ਤੋਂ ਲੈ ਕੇ ਹੁਣ ਤੱਕ ਕਿਹੜੇ ਕੰਮ ਤੋਂ ਖੁਸ਼ੀ ਮਿਲਦੀ ਸੀ ਅਤੇ ਮੈਨੂੰ ਰੋਕ ਦਿੱਤਾ ਗਿਆ ਉਹਦੇ ਤੋਂ। ਜਿਹੜਾ ਦਿਲ ਮੇਰਾ ਜਿਹਨੂੰ ਬਾਗੋ ਬਾਗ ਹੋ ਜਾਂਦਾ ਸੀ ਕਰਕੇ, ਖੁਸ਼ ਹੋ ਜਾਂਦਾ ਸੀ, ਆਨੰਦ ਆ ਜਾਂਦਾ ਸੀ ਮੈਨੂੰ ਜਿਹੜੇ ਕੰਮ ਤੋਂ, ਮਤਲਬ ਉਹ ਕੰਮ ਆਪਣੀ ਜ਼ਿੰਦਗੀ 'ਚ ਦੁਬਾਰਾ ਸਟਾਰਟ ਕਰੋ ਜਿਹੜਾ ਉਹ ਕਰਨਾ। ਉਹ ਤੁਸੀਂ ਆਪ ਲੱਭਣਾ। ਜੇ ਤੁਹਾਨੂੰ ਕੋਈ ਪੜ੍ਹਨ ਦਾ ਸ਼ੌਂਕ ਸੀ ਜਾਂ ਕੋਈ ਪੜ੍ਹਨਾ ਸ਼ੁਰੂ ਕਰ ਦਿਓ। ਜੇ ਤੁਹਾਨੂੰ ਜਿਹੜੀ ਚੀਜ਼ ਤੋਂ ਮਤਲਬ ਪੋਜ਼ੀਟਿਵ ਨੇ ਜਿਹੜੀਆਂ, ਉਹ ਐਡਿਕਸ਼ਨ ਜੇ ਤੁਸੀਂ ਪਾਲ ਲਈ, ਤੁਹਾਨੂੰ ਰਸ ਵੀ ਆਉਣ ਲੱਗ ਜਾਣਾ ਅਤੇ ਤੁਹਾਡਾ ਜਿਹੜਾ ਬਹੁਤ ਤੁਸੀਂ ਅੱਗੇ ਵੱਧ ਜਾਓਗੇ ਜ਼ਿੰਦਗੀ 'ਚ। ਜੇ ਤੁਸੀਂ ਕੋਈ ਐਗਜ਼ਾਮ ਕਲੀਅਰ ਕਰਨਾ ਜਾਂ ਕੋਈ ਹੋਰ ਜ਼ਿੰਦਗੀ 'ਚ ਕੋਈ ਕੰਮ ਕਰਨਾ, ਤੁਹਾਡਾ ਮਾਇੰਡ ਜਿਹੜਾ ਬਹੁਤ ਮੋਟੀਵੇਟ ਹੋ ਜਾਣਾ, ਅੱਪ ਹੋ ਜਾਣਾ, ਖੁਸ਼ ਰਹਿਣ ਲੱਗ ਜਾਣਾ ਅਤੇ ਤੁਸੀਂ ਸਫਲਤਾ ਦੀਆਂ ਜਿਹੜੀਆਂ ਪੌੜੀਆਂ ਚੜ੍ਹ ਜਾਓਗੇ ਅਤੇ ਹਰ ਟਾਈਮ ਖੁਸ਼ ਰਹਿਣਾ ਸ਼ੁਰੂ ਕਰ ਦੋਗੇ। ਅਤੇ ਇੱਕ ਲਾਸਟ ਦੇ ਵਿੱਚ ਜਿਹੜਾ ਲਾਫਿੰਗ ਯੋਗਾ, ਜਿਹੜਾ ਉੱਚੀ ਉੱਚੀ ਜਿਹੜਾ ਹੱਸਣਾ, ਉਹ 5 ਮਿੰਟ ਜ਼ਰੂਰ ਹੱਸੋ। ਤਾਂ ਇਹ ਜਿਹੜੇ ਤੁਸੀਂ ਸਾਰੇ ਕੁਦਰਤੀ ਜਿਹੜੇ ਮੈਂ ਤੁਹਾਨੂੰ ਢੰਗ ਦੱਸੇ ਨੇ, ਨੈਚੁਰਲ ਵੇਜ਼ ਦੱਸੇ ਨੇ, ਅਤੇ ਸੇਮ ਜੇ ਇੱਕ ਹੋਰ ਡਾਈਟ ਦੇ ਵਿੱਚ ਆ, ਉਹ ਜਿਹੜਾ ਇੱਕ ਤੁਸੀਂ ਜੇ ਡਾਰਕ ਜਿਹੜਾ ਚਾਕਲੇਟ ਹੁੰਦਾ, ਜਦੋਂ ਬਹੁਤ ਲੋ ਫੀਲ ਕਰਦੇ ਹੋ, ਉਹ ਖਾ ਸਕਦੇ ਹੋ। ਉਹਦੇ ਨਾਲ ਤੁਹਾਨੂੰ ਇੰਸਟੈਂਟ ਜਿਹੜਾ ਡੋਪਾਮੀਨ ਰਿਲੀਜ਼ ਹੁੰਦਾ। ਪਰ ਇਹਦੇ ਲੱਤ ਨਹੀਂ ਇਹਦੀ ਲਾਉਣੀ, ਐਡਿਕਸ਼ਨ ਨਹੀਂ ਇਹਦੀ ਲਾਉਣੀ। ਜਿਹੜੇ ਹੋਰ ਨੈਚੁਰਲ ਜਿਹੜੀ ਜਿਹਨੀ ਚੀਜ਼ਾਂ 'ਚੋਂ ਮਿਲਦਾ ਆਪਾਂ ਨੂੰ ਖਾਣ ਵਾਲੀਆਂ, ਜਿਵੇਂ ਕਿ ਆਲਮੰਡਸ ਹੋ ਗਏ, ਗ੍ਰੀਨ ਵੈਜੀਟੇਬਲਸ ਹੋ ਗਈਆਂ, ਪੰਪਕਿਨ ਸੀਡਸ ਹੋ ਗਏ, ਔਰੇਂਜਸ ਹੋ ਗਏ, ਬਨਾਨਾ ਹੋ ਗਏ, ਐਵਾਕਾਡੋ, ਇਹ ਸਾਰੀਆਂ ਚੀਜ਼ਾਂ ਇਹਨਾਂ 'ਚੋਂ ਡਾਈਟ ਦੇ ਵਿੱਚ ਆਪਾਂ ਨੂੰ ਮਿਲਦਾ ਡੋਪਾਮੀਨ ਨੈਚੁਰਲ ਜਿਹੜਾ ਤਰੀਕੇ ਦੇ ਨਾਲ, ਇਹ ਖਾਣੀਆਂ ਸਟਾਰਟ ਕਰੋ। ਬਾਕੀ ਜਿਹੜੇ ਮੈਂ ਤੁਹਾਨੂੰ ਜਿੰਨੇ ਵੀ ਢੰਗ ਦੱਸੇ ਨੇ ਉਹ ਸ਼ੁਰੂ ਕਰੋ। ਮਿਊਜ਼ਿਕ ਖਾਸ ਕਰਕੇ, ਜਾਂ ਜਿਹੜਾ ਵੀ ਤੁਹਾਡਾ ਕੋਈ ਜਿਸ ਤਰ੍ਹਾਂ ਦਾ ਵੀ ਸ਼ੌਂਕ ਆ, ਜਿੱਧਰ ਨੂੰ ਵੀ ਤੁਹਾਡਾ ਝੁਕਾਅ, ਉਹ ਕੰਮ ਕਰਨਾ ਸ਼ੁਰੂ ਕਰ ਦਿਓ। ਦੇਖਿਓ ਤੁਹਾਡਾ ਮਾਇੰਡ ਖੁਸ਼ ਰਹਿਣਾ ਸ਼ੁਰੂ ਕਰ ਦੂਗਾ। ਕਿਉਂਕਿ ਆਪਾਂ ਜ਼ਿੰਦਗੀ 'ਚ ਜਿਹੜੇ ਪੜਾਅ 'ਚ ਫਸੇ ਹੁੰਦੇ ਹਾਂ, ਉਹ ਜੇ ਆਪਾਂ ਧੱਕੇ ਨਾਲ ਜਿਹੜਾ ਕੋਈ ਕੰਮ ਕਰ ਰਹੇ ਹੁੰਦੇ ਹਾਂ, ਉਹਦੇ ਨਾਲ ਹੀ ਆਪਾਂ ਨੂੰ ਡਿਪਰੈਸ਼ਨ ਹੁੰਦਾ। ਜੇ ਤੁਸੀਂ ਜਿਹੜਾ ਆਪਣਾ ਜਿਹੜਾ ਸ਼ੌਂਕ ਆ ਉਹ ਪੂਰਾ ਕਰਨਾ ਨਾਲ ਨਾਲ ਸ਼ੁਰੂ ਕਰਤਾ, ਮਨ ਤੁਹਾਡਾ ਖੁਸ਼ ਰਹਿਣਾ ਸ਼ੁਰੂ ਕਰ ਦੇਣਾ। ਤਾਂ ਉਮੀਦ ਆ ਤੁਹਾਨੂੰ ਜਿਹੜਾ ਮੇਰਾ ਸਾਰੀ ਇਹ ਵੀਡੀਓ ਪਸੰਦ ਆਈ ਹੋਊਗੀ, ਅਤੇ ਜਿਹੜਾ ਵੀ ਤੁਹਾਡਾ ਕੋਈ ਦੋਸਤ ਮਿੱਤਰ ਆ ਕੋਈ ਡਿਪਰੈਸ਼ਨ 'ਚ ਆ, ਉਹਨੂੰ ਇਹ ਵੀਡੀਓ ਅੱਗੇ ਸ਼ੇਅਰ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।